ਇਸ ਰਿਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨੀ ਆंदोलਨ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ ਅੱਜ 34ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ ਹਰ ਕੋਈ ਜਗਜੀਤ ਡੱਲੇਵਾਲ ਦੀ ਸਿਹਤ ਦੀ ਚਿੰਤਾ ਕਰ ਰਿਹਾ ਅੱਜ ਪੰਜਾਬ ਦੇ ਵਿੱਤ ਮੰਤਰੀ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਜਿਹੜੇ ਨੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚੇ ਉਹਨਾਂ ਦੇ ਨਾਲ ਐਮਐਲਏ ਬੁਲਾੜਾ ਪ੍ਰਿੰਸੀਪਲ ਬੁੱਧਰਾਮ ਕਰਮਜੀਤ ਅਰਮੋਲ ਪੰਜਾਬੀ ਜਗਤ ਦੇ ਵੱਡੇ ਤਾਰੇ ਵੀ ਮੌਜੂਦ ਰਹੇ ਤੇ ਇਸ ਮੌਕੇ ਹਰਪਾਲ ਚੀਮਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਤਾਂ ਹੁਣ ਕਿਸਾਨ ਜਿਹੜੇ ਨੇ ਉਹ ਖੁਸ਼ੀ ਦੇ ਵਿੱਚ ਝੂਮਣ ਲੱਗ ਜਾਣਗੇ ਕਿਸਾਨ ਜਿਹੜੇ ਨੇ ਉਹ ਥੋੜੀ ਰਾਹਤ ਮਹਿਸੂਸ ਕਰਨਗੇ ਕਿਉਂਕਿ ਹੁਣ ਸਰਕਾਰ ਵੀ ਕਿਸਾਨਾਂ ਦੇ ਨਾਲ ਖੜ ਚੁੱਕੀ ਆ ਅਖਰ ਅਜਿਹਾ ਕਿਹੜਾ ਬਿਆਨ ਦਿੱਤਾ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਤੋਂ ਕਿ ਤੁਸੀਂ ਕਿਸਾਨੀ ਸੰਘਰਸ਼ ਨੂੰ ਕਵਰ ਕਰਨ ਦੇ ਲਈ ਔਰ ਦੇਸ਼ ਦੇ ਕੋਨੇ-ਕੋਨੇ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਆਵਾਜ਼ ਨੂੰ ਪਚਾਰਿਓ ਤੁਹਾਡਾ ਧੰਨਵਾਦ ਅੱਜ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲ ਕੇ ਆਏ ਹਾਂ ਕਿ ਮੇਰੇ ਨਾਲ ਸੱਜੇ ਪਾਸੇ ਸਾਡੇ ਮਿਲਕ ਫੈਟ ਦੇ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ ਸਰਦਾਰ ਬੰਜੀਤ ਸਿੰਘ ਬਲਾਸਪੁਰੀ ਜੀ ਐਮਐਲਏ ਸਹਿਵਾਨ ਅਤੇ ਕਬੇ ਪਾਸੇ ਸਰਦਾਰ ਪ੍ਰਿੰਸੀਪਲ ਬੁਧਰਾਮ ਜੀ ਐਮਐਲਏ ਬੜਹਾੜਾ ਸਰਦਾਰ ਕਰਮਜੀਤ ਸਿੰਘ ਜੀ ਅਨਮੋਲ ਜਿਹੜੇ ਕਿ ਫਿਲਮ ਜਗਤ ਦੇ ਵੱਡੇ ਸtare ਨੇਗੇ ਅਤੇ ਹੋਰ ਬਹੁਤ ਸਾਰੇ ਸਾਥੀ ਅੱਜ ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏਗੇ ਬੜੀ ਚੜ੍ਹਦੀ ਕਲਾ ਦੇ ਅੰਦਰ ਨੇਗੇ ਔਰ ਬੜੇ ਦ੍ਰਿੜ ਇਰਾਦੇ ਦੇ ਨਾਲ ਇੱਕ ਵੱਡਾ ਸੰਘਰਸ਼ ਦੇਸ਼ ਦੇ ਕਿਸਾਨ ਲਈ ਲੜ ਰਹੇ ਨੇਗੇ ਦੇਸ਼ ਦੇ ਮਜ਼ਦੂਰ ਲਈ ਲੜ ਰਹੇ ਨੇਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਲੜ ਰਹੇ ਨੇ ਕਿ ਕਿ ਕਿਸ ਤਰ੍ਹਾਂ ਦੇਸ਼ ਦੀ ਕਿਸਾਨੀ ਕਿਸ ਤਰ੍ਹਾਂ ਦੇਸ਼ ਦਾ ਮਜ਼ਦੂਰ ਜਿਹੜਾ ਬਚਾ ਕੇ ਰੱਖਣਾਗਾ ਉਹਦੇ ਲਈ ਮੈਂ ਬੜਾ ਆਸਮੰਦ ਹਾਂਗਾ ਕਿ ਬੜੇ ਉਹ ਕਮਿਟਿਡ ਨੇਗੇ ਬੜੇ ਦ੍ਰਿੜ ਇਰਾਦੇ ਦੇ ਉਹਨਾਂ ਨੇ ਜਿਹੜੇ ਸ਼ਬਦ ਨੇ ਸਾਨੂੰ ਕਹੇ ਕਿ ਮੈਂ ਬਿਲਕੁਲ ਆਪਣੇ ਖੂਨ ਦਾ ਕਤਰਾ-ਕਤਰਾ ਬਹਾ ਕੇ ਵੀ ਜਿਹੜਾ ਕਿਸਾਨੀ ਸੰਘਰਸ਼ਾ ਇਹ ਜਿੱਤ ਪ੍ਰਾਪਤ ਕਰਨੀ ਹੈ ਸੋ ਮੈਂ ਮੈਂ ਆਪਣੇ ਵੱਲੋਂ ਵੀ ਆਪਣੇ ਪਰਿਵਾਰ ਵੱਲੋਂ ਵੀ ਸਮੁੱਚੇ ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰ ਰਿਹਾ ਕਿ ਉਹ 21ਵੀਂ ਸਦੀ ਦੇ ਅੰਦਰ ਦੇਸ਼ ਦੇ ਕਿਸਾਨ ਨੂੰ ਬਚਾਉਣ ਦੀ ਦੇਸ਼ ਦੀ ਕਿਸਾਨੀ ਨੂੰ ਬਦောင်း ਦੀ ਲੜਾਈ ਜਿਹੜੀ ਆ ਉਹ ਲੜ ਰਹੇ ਨੇਗੇ ਤਰ ਕਿਸ ਤਰ੍ਹਾਂ ਹੋਏਗਾ ਜੀ ਲਗਾਤਾਰ ਸਾਰੀਆਂ ਪਾਰਟੀਆਂ ਦੇ ਅੱਗੇ ਬਣ ਰਹੇ ਨੇ ਕਿਸਾਨ ਕਹਿੰਦੇ ਕਿ ਦਿਮਾਗ ਦੇ ਅੰਦਰ ਦੇ ਫਰਮਾਨ ਨਹੀਂ ਰਿਹਾ 30 ਦਿਨ ਹੋ ਚੁੱਕੇ ਨੇ ਡਾਕਟਰ ਕਹਿੰਦੇ ਕਿਸੇ ਸਮੇਂ ਕੋਈ ਅੰਗ ਭਾਗੀ ਖਬਰ ਅੰਦਰੋਂ ਆ ਸਕਦੀ ਹੈ देखो ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਦਾ ਫਰਸਟ ਫੇਜ ਚੱਲਿਆ ਸੀ ਜਦੋਂ ਦਿੱਲੀ ਦੇ ਟਿੱਕਰੀ ਬਾਰਡਰ ਤੇ ਸਿੰਘੂ ਬਾਰਡਰ ਤੇ ਬਹੁਤ ਵੱਡਾ ਸੰਘਰਸ਼ ਹੋਇਆ ਸੀ ਜਦੋਂ ਕਿਸਾਨ ਨੂੰ ਸਿੱਧੇ ਤੌਰ ਤੇ ਮਾਰਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ ਸੀ ਉਸ ਸਮੇਂ ਲਗਭਗ 13-14 ਮਹੀਨਿਆਂ ਤੋਂ ਬਾਅਦ ਦੇਸ਼ ਦੇ ਜਿਹੜੇ ਹੁਕਮਰਾਨ ਸੀ ਮੋਦੀ ਸਾਹਿਬ ਸੀ ਚੁੱਕੇ ਸੀ ਉਸ ਸਮੇਂ ਉਹ ਬਲੈਕ ਲਾ ਉਹ ਕਾਲੇ ਕਾਨੂੰਨ ਜਿਹੜੇ ਵਾਪਸ ਹੋਏ ਸੀਗੇ ਸੋ ਮੈਨੂੰ ਪੂਰਨ ਆਸ ਆ ਕਿ ਕੇਂਦਰ ਸਰਕਾਰ ਨੂੰ ਚੁੱਕਣਾ ਪਊਗਾ ਔਰ ਗੱਲ ਕਰਨੀ ਪਊ ਔਰ ਮਾਮਲੇ ਦਾ ਹੱਲ ਉਹ ਗੱਲਬਾਤ ਰਾਹੀਂ ਨਿਕਲਦਾਗਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਭਾਰਤੀ ਜਨਤਾ ਪਾਰਟੀ ਜਿੱਦ ਛੱਡਣੀ ਚਾਹੀਦੀ ਆ ਅਸੀਂ ਸਾਰੇ ਤਿਆਰ ਆ ਪਹਿਲਾਂ ਵੀ ਅਸੀਂ ਜਦੋਂ ਪੁਰਾਣੇ ਸਮੇਂ ਗੱਲਬਾਤ ਸ਼ੁਰੂ ਹੋਈ ਸੀ ਉਸ ਸਮੇਂ ਵੀ ਅਸੀਂ ਬੈਠੇ ਸੀ ਅੱਜ ਵੀ ਅਸੀਂ ਤਿਆਰ ਆ ਅਸੀਂ ਕਹਿੰਦੇ ਗੱਲਬਾਤ ਕਰੋ ਮਸਲੇ ਦਾ ਆਪਾਂ ਹੱਲ ਕਰੀਏ ਇਹ ਮਰਜ਼ਬ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਈਮਾ ਸਾਹਿਬ ਨੂੰ ਸਰਕਾਰੀ ਹਸਪਤਲ ਦਾਖਲ ਕਰਾਇਆ ਗਿਆ ਵੇਲੇ ਜਿਹੜੀ ਸੁਣਵਾਈ ਹੋਈ ਸੀ ਉਸ ਦੇ ਅੱਗੇ ਤੋਂ ਹੀ ਆਖ਼ਰਾਂ ਨੂੰ ਡਰ ਆ ਕਿਵੇਂ ਜਾਪਤ ਕਾਸ ਕਰਨ ਦੇ ਦੇਖੋ ਅੱਜ ਮੈਂ ਜਦੋਂ ਡੱਲੇਵਾਲ ਸਾਹਿਬ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਉਸ ਸਮੇਂ ਉਹਨਾਂ ਦੇ ਸਾਰੇ ਸਾਥੀਆਂ ਨੇ ਦੱਸਿਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਜਿਹੜਾ ਆਰਡਰ ਜਾਰੀ ਕੀਤਾਗਾ ਜਿਹਦੇ ਵਿੱਚ ਕਿਸੇ ਨੇ ਕੰਟੈਂਪਟ ਪਾਈ ਆ ਕਿ ਪੰਜਾਬ ਸਰਕਾਰ ਤੁਰੰਤ ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਵੇ ਜਾਂ ਉਹਨਾਂ ਨੂੰ ਹਸਪਤਲ ਦੇ ਅੰਦਰ ਸ਼ਿਫਟ ਕਰੇ ਸੋ ਇਸ ਤਰ੍ਹਾਂ ਦੀ ਡਾਇਰੈਕਸ਼ਨ ਅੱਜ ਆਨਰੇਬਲ ਸੁਪਰੀਮ ਕੋਰਟ ਵੱਲੋਂ ਦੇਖਣ ਨੂੰ ਮਿਲੀਆਂ ਨੇ ਕਿ ਮੈਂ ਸਮਝਦਾ ਦੇਸ਼ ਦੀ ਸੁਪਰੀਮ ਕੋਰਟ ਨੂੰ ਚਾਹੀਦਾਗਾ ਕਿ ਉਹ ਸਾਨੂੰ ਡਾਇਰੈਕਸ਼ਨ ਕਰਨ ਦੀ ਬਜਾਏ ਜਾਂ ਦੱਲਿਆਲ ਸਾਹਿਬ ਨੂੰ ਡਾਇਰੈਕਸ਼ਨ ਜਾਰੀ ਕਰਨ ਦੀ ਬਜਾਏ ਜਾਂ ਭਾਰਤੀ ਜਨਤਾ ਪਾਰਟੀ ਸੌਰੀ ਭਾਰਤੀ ਕਿਸਾਨ ਯੂਨੀਅਨ ਨੂੰ ਜਿਹੜੀਆਂ ਡਾਇਰੈਕਸ਼ਨ ਕਰਨ ਦੀ ਬਜਾਏ ਸਿੱਧਾ ਉਹ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਜਾਰੀ ਕਰੇ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਜਾਰੀ ਕਰੇ ਔਰ ਦੱਲਿਆਲ ਸਾਹਿਬ ਨੇ ਖੁਦ ਲੈਟਰ ਦੋ ਲੈਟਰ ਜਿਹੜੇ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੇ ਨੇਗੇ ਗਲਬਾਤ ਦਾ ਖੁਦ ਜਿਹੜਾ ਉਹਨਾਂ ਨੇ ਪੇਸ਼ ਕਰ ਕੀਤੀ ਹੈ ਕਿ ਗਲਬਾਤ ਕਰੋ ਸੋ ਮੈਂ ਸਮਝਦਾ ਉਹਨਾਂ ਲੈਟਰਾਂ ਦੇ ਉੱਤੇ ਕਗਨੀਸ਼ੈਂਸ ਲੈਣੀ ਚਾਹੀਦੀ ਹੈ ਉਹਨਾਂ ਲੈਟਰਾਂ ਤੋਂ ਸੰਗਿਆਨ ਲੈਣਾ ਚਾਹੀਦਾ ਉਹਨਾਂ ਲੈਟਰਾਂ ਨੂੰ ਆਧਾਰ ਬਣ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਨਾ ਕਿ ਇਧਰ ਉਧਰ ਡਾਇਰੈਕਸ਼ਨ ਕਰਨ ਸੋ ਮੇਰੀ ਸੁਪਰੀਮ ਕੋਰਟ ਨੂੰ ਇਹੀ ਸਲਾਹ 기 ਕਿ ਤੁਰੰਤ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰਕੇ ਮਸਲਾ 24 ਘੰਟਿਆਂ ਚ ਹੱਲ ਹੋ ਜਾਊਗਾ ਸੋ ਜੇ ਕੇਂਦਰ ਸਰਕਾਰ ਤੋਂ ਕਿਉਂ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰਨਾ ਚਾਹੀ ਔਰ ਕੇਂਦਰ ਸਰਕਾਰ ਜਿਹੜੀ ਆ ਇਹ ਸਾਰੀਆਂ ਮੰਗਾ ਮੰਨਣ ਦੇ ਲਈ ਮਜਬੂਰ ਹੋਊਗੀ ਜਦੋਂ ਦੇਸ਼ ਦੀ ਸੁਪਰੀਮ ਕੋਰਟ ਨੇ ਆਰਡਰ ਜਾਰੀ ਕੀਤਾ ਵੀ ਦਲੇਵਾਲ ਸਾਹਿਬ ਨੂੰ ਨਹੀਂ ਜਿਹੜਾ ਹੈਗਾ ਹਸਪੀਟਲ ਭਰਤੀ ਕਰਵਾਇਆ ਜਾ ਸਕਦਾ ਕੋਈ ਹਲਕਾ ਕਿਸਾਨਾ ਕੋਣ ਗਿਆ ਤੁਸੀਂ ਬਿਲਕੁਲ ਸਾਡੀ ਲੀਗਲ ਟੀਮ ਜਿਹੜੀ ਆ ਉਹ ਕੰਮ ਕਰ ਰਹੀ ਆ ਬਿਲਕੁਲ ਅਸੀਂ ਪਹਿਲਾਂ ਵੀ ਕਿਸਾਨ ਜੁਨੇਦਾ ਪੱਖ ਸਰਤਾਜ ਗਗਜੀਤ ਸਿੰਘ ਢੱਲੇਵਾਲ ਜੀ ਦਾ ਪੱਖ ਬੜੀ ਮਜ਼ਬੂਤੀ ਦੇ ਨਾਲ ਦੇਸ਼ ਦੀ ਸੁਪਰੀਮ ਕੋਰਟ ਚ ਰੱਖਿਆ ਗਿਆ ਕੱਲ ਨੂੰ ਦੁਬਾਰਾ ਵੀ ਰੱਖਾਂਗੇ ਸਭਾ ਬੌਂਡ ਕੀਤਾ ਗਿਆ ਕੱਲ ਤੱਕ ਦਾ ਕਿ ਵਿਚਾਰ ਦਾ ਫੈਸਲਾ ਕਿ ਉਹ ਬਿਲਕੁਲ ਅਸੀਂ ਸਾਡੀ ਮੈਂ ਤਾਂ ਆਰਡਰ ਜਿਹੜੇ ਨੇ ਹਜੇ ਪੜੇ ਨਹੀਂ ਹੈਗੇ ਆਰਡਰ ਮੈਂ ਇੱਥੇ ਹੀ ਮੈਨੂੰ ਮਿਲੇ ਲੈ ਦੇਖੇ ਨੇ ਕਿ ਮੈਂ ਸੋ ਉਸ ਤੋਂ ਬਾਅਦ ਸਾਡੀ ਜਿਹੜੀ ਕਾਨੂੰਨੀ ਟੀਮ ਹੈ ਏਜੀ ਦਾ ਆਫਿਸ ਐਡਵੋਕੇਟ ਜਨਰਲ ਦਾ ਆਫਿਸ ਆ ਉਹ ਸਾਰੇ ਜਣੇ ਬੈਠ ਕੇ ਤੇ ਸਲਾਹ ਕਰਨਗੇ ਬਿਲਕੁਲ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਮਸਾਬ ਲਗਾਤਾਰ ਸੇਧ ਦੇ ਵਿੱਚ ਘਰਾਵਾਟ ਆ ਰਹੀ ਆ ਪੰਜਾਬ ਸਰਕਾਰ ਕਿੰਦਾ ਹੁਣ ਤਦਬਾਅ ਪਾਏਗੀ ਕਿਉਂਕਿ ਲਗਾਤਾਰ ਤੇ ਕਿਸ ਤਰ੍ਹਾਂ ਸਿਰਫ ਗੱਲਾਂ ਜਾ ਰਹੇ ਨੇ ਡੱਲੇਵਾਲ ਸਾਹਿਬ ਕੰਜ਼ੂਰ ਹੁੰਦੇ ਜਾ ਰਹੇ ਨੇ ਕਿਸ ਚੀਜ਼ ਦੀ ਵੇੜ ਦਿੱਤੀ ਜਾ ਰਹੀ ਇਸ ਚੀ ਬਿਲਕੁਲ ਅਸੀਂ ਤਾਂ ਡੇ 1 ਤੋਂ ਕਿਸਾਨੀ ਸੰਘਰਸ਼ ਦੇ ਨਾਲ ਆ ਪਹਿਲਾਂ ਪੁਰਾਣੇ ਸੰਘਰਸ਼ ਦੇ ਵਿੱਚ ਵੀ ਇਸ ਸੰਘਰਸ਼ ਦੇ ਵਿੱਚ ਵੀ ਬਿਲਕੁਲ ਨਾਲ ਖੜੇ ਆ ਅਸੀਂ ਬਾਰ ਬਾਰ ਇਹੀ ਕੇਂਦਰ ਸਰਕਾਰ ਨੂੰ ਪ੍ਰਜੋਰ ਅਪੀਲ ਕਰ ਰਹੇ ਆ ਕਿ ਤੁਰੰਤ ਗੱਲਬਾਤ ਕਰਕੇ ਮਾਮਲੇ ਦਾ ਹੱਲ ਹੋਣਾ ਚਾਹੀਦਾ ਦੁਬਾਰਾ ਕੱਲ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਵੀ ਆ ਜਾਣਗੇ ਕੱਲ ਨੂੰ ਦੁਬਾਰਾ ਅਸੀਂ ਸਟ੍ਰੈਟਜੀ ਜਿਹੜੀ ਆ ਉਹ ਰੀਡਿਫਾਈਨ ਕਰਕੇ ਅ ਮਸਲੇ ਦਾ ਹੱਲ ਕਰਾਂਗੇ ਅੱਛਾ ਮੁਆਫਤ ਮਿਲਿਆ ਹੈ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਨਾਲ ਮੀਟਿੰਗ ਕੀਤੀ ਜਾਵੇ ਬਹੁਰੀ ਟੌਪ ਦੇ ਉੱਪਰ ਕੈਬਨਿਟ ਦੀ ਮੀਟਿੰਗ ਕੀਤੀ ਜਾਵੇ ਅੱਜ ਉਹਨਾਂ ਨੇ ਕਿਹਾ ਕਿ ਸੀਐਮ ਸਾਹਿਬ ਦਾ ਅਸਟਰੀਡੀਆ ਦੌਰਾ ਉਹਨਾਂ ਨੂੰ ਰੱਦ ਕਰਨਾ ਚਾਹੀਦਾ ਹੈ ਕਿਉਂਕਿ ਉਹ ਤੋਂ ਬਿਨਾ ਇੱਥੇ ਆਣ ਕੱਲ ਨੂੰ ਮਾਨਜੋਗ ਸੀਐਮ ਸਾਹਿਬ ਕੱਲ ਨੂੰ ਆ ਰਹੇ ਨੇ ਕਿ ਕੱਲ ਉਹ ਜਦਵਾਗੇ ਕਿਉਂਕਿ ਸਾਡੇ ਪ੍ਰਧਾਨ ਜੀ ਵੀ ਮਿਲ ਕੇ ਗਏ ਨੇ ਕਿ ਸਪੀਕਰ ਸਾਹਿਬ ਵੀ ਮਿਲ ਕੇ ਗਏ ਨੇ ਅਸੀਂ ਕੱਲ ਉਹਨਾਂ ਨਾਲ ਬੈਠ ਕੇ ਅਸਲ ਜਿਹੜੀ ਰਣਨੀਤੀ ਬਣਾ ਕੇ ਜਿੱਦਾਂ ਦੀ ਵੀ ਸਹਾਇਤਾ ਅਸੀਂ ਉਹ ਕਰਾਂਗੇ ਧੰਨਵਾਦ ਜੀ ਤਾਂ ਤੁਸੀਂ ਸੁਣਿਆ ਹਰਪਾਲ ਚੀਮਾ ਦੇ ਵੱਲੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਜੋ ਕਿਸਾਨਾਂ ਦੇ ਨਾਲ ਅਜਿਹਾ ਬਤੀਰਾ ਕਰ ਰਹੀ ਆ ਸੁਪਰੀਮ ਕੋਰਟ ਨੂੰ ਚਾਹੀਦਾ ਕਿ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਜਾਰੀ ਕਰੇ ਕੇਂਦਰ ਸਰਕਾਰ ਨੂੰ ਕਹੇ ਕਿ ਮੰਗਾ ਮੰਨੋ ਇਸ ਤੋਂ ਬਾਅਦ ਫਿਰ ਕਿਸਾਨ ਜਿਹੜੇ ਆਪਣੇ ਆਪਣੇ ਘਰਾਂ ਨੂੰ ਜਾਣ ਕਿਉਂਕਿ ਸੁਪਰੀਮ ਕੋਰਟ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਦੀ ਚਿੰਤਾ ਤਾਂ ਕਰ ਰਿਹਾ ਪਰ ਕੇਂਦਰ ਸਰਕਾਰ ਨੂੰ ਇਹ ਗੱਲ ਨਹੀਂ ਕਹਿ ਰਿਹਾ ਕਿ ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨੋ ਆਖਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜਨ ਦੇ ਪਿੱਛੇ ਕਾਰਨ ਕੀ ਹੈ ਇਹ ਗੱਲ ਸੋਚਣ ਵਿਚਾਰਨ ਕਿਸਾਨ ਆਕਰ ਆਪਣੇ ਘਰਾਂ ਨੂੰ ਛੱਡ ਕੇ ਆਪਣੇ ਖੇਤਾਂ ਨੂੰ ਛੱਡ ਕੇ ਇੱਥੇ ਸੜਕਾਂ ਦੇ ਉੱਤੇ ਉਹਦੀਆਂ ਰਾਤਾਂ ਦੇ ਵਿੱਚ ਆਖਰ ਕਿਉਂ ਬੈਠੇ ਨੇ ਗਰਮੀ ਵੀ ਪਿੰਡੇ ਤੇ ਹੰਡਾਈ بارش ਵੀ ਝੱਖੜ ਹਨੇਰੀਆਂ ਕਿੰਨੀਆਂ ਮੁਸੀਬਤਾਂ ਝੱਲੀਆਂ ਕਿਸਾਨਾਂ ਦੇ ਵੱਲੋਂ ਸੜਕਾਂ ਦੇ ਉੱਤੇ ਬੈਠ ਕੇ ਤਾਂ ਅਜਿਹੇ ਮੌਸਮ ਦੇ ਵਿੱਚ ਜਿੱਥੇ ਅਸੀਂ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ 100 ਵਾਰ ਸੋਚਦੇ ਆ ਘਰਾਂ ਦੇ ਅੰਦਰ ਜਾਈਆਂ ਦੇ ਵਿੱਚ ਬੈਠ ਕੇ ਵੀ ਹੀਟਰ ਲਗਾ ਕੇ ਉਸ ਦਾ ਨਿਗਮ ਆਣਦੇ ਆ ਉੱਥੇ ਹੀ ਅਜੇ ਹੀ ਠੰਡ ਦੇ ਵਿੱਚ ਸੜਕਾਂ ਦੇ ਉੱਤੇ ਟਰਾਲੀਆਂ ਦੇ ਵਿੱਚ ਬੈਠਣ ਨੂੰ ਕਿਸ ਦਾ ਜੀ ਕਰਦਾ ਕਿਸਾਨ ਬੈਠੇ ਨੇ ਆਪਣੀਆਂ ਮੰਗਾਂ ਕਰਕੇ ਬੈਠੇ ਨੇ ਆਪਣੀਆਂ ਖੇਤੀ ਕਰਕੇ ਆਪਣੀਆਂ ਜ਼ਮੀਨਾਂ ਕਰਕੇ ਆਪਣੀਆਂ ਫਸਲਾਂ ਤੇ ਨਸਲਾਂ ਦੀ ਲੜਾਈ ਲੜਕ ਰਹੇ ਨੇ ਕਿਸਾਨ ਕੋਈ ਆਪਣੀ ਨਿੱਜੀ ਲੜਾਈ ਨਹੀਂ ਲੜ ਰਹੇ ਇਸ ਕਰਕੇ ਕਿਸਾਨਾਂ ਦੀ ਮੰਗ ਪ੍ਰਵਾਨ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ ਹਰ ਕੋਈ ਇਹੀ ਗੱਲ ਕਹਿ ਰਿਹਾ ਤਾ ਹਰਪਾਲ ਚੀਮਾ ਵੀ ਹੁਣ ਕਿਸਾਨਾਂ ਦੇ ਨਾਲ ਖੜ ਗਏ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜ ਗਈ ਤਾਂ ਆਖਰ ਕਦੋਂ ਤੱਕ ਕੇਂਦਰ ਸਰਕਾਰ ਦੇ ਵੱਲੋਂ ਕੋਈ ਸੱਦਾ ਆਉਂਦਾ ਤੇ ਕਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਂਦੀਆਂ